ਲੁੱਟ ਖੋਹ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਤਾਂ ਅ, ਜਿਹੜੇ ਲੁਟੇਰੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਪਿਸਤੌਲ ਦੀ ਨੋਕ ਤੇ ਜਿਹੜਾ ਇੱਕ ਦੁਕਾਨਦਾਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਕਿ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਹੈ ਜਿੱਥੇ ਜਿਹੜੇ ਲੜਕੀਆਂ ਕੰਮ ਕਰਦੇ ਸੀਗਾ, ਉੱਥੇ ਅਚਾਨਕ ਜੇ ਤਿੰਨ ਤੋਂ ਚਾਰ ਨਕਾਬਪੋਸ਼ ਜਿਹੜੇ ਵਿਅਕਤੀ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਲੁੱਟ ਦੀ ਵਾਰਦਾਤ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੱਸਦੇ ਕਿ ਇਸ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਜਿਹੜੀ ਘਟਨਾ ਸਾਰੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ। ਹੁਸ਼ਿਆਰਪੁਰ ਦੇ ਪਿੰਡ ਪਾਮ ਦੇ ਵਿੱਚ ਬੀਤੇ ਦਿਨੀ ਜਿਹੜੇ ਆ ਵੈਸਟਰਨ ਯੂਨੀਅਨ ਦੀ ਦੁਕਾਨ ਤੋਂ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਢਾਈ ਲੱਖ ਰੁਪਏ ਦੀ ਲੁੱਟ ਕੇ- ਕਰਕੇ ਜਿਹੜੇ ਆ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੁੱਟ ਦੀ ਜਿਹੜੀ ਇਹ ਸਾਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਤਾਂ ਦੁਕਾਨਦਾਰ ਮਾਲਕ ਅ, ਅਨੁਸਾਰ ਦੁਕਾਨ ਦੇ ਉੱਤੇ ਕੰਮ ਕਰਨ ਵਾਲੀਆਂ ਲੜਕੀਆਂ ਬੈਠੀਆਂ ਹੋਈਆਂ ਸਨ। ਤਾਂ ਇੱਕ ਅ, ਦੱਸਦੇ ਕਿ ਦੁਪਹਿਰ ਦੀ ਗੱਲ ਹੈ ਕਿ ਦੁਪਹਿਰ ਇੱਕ ਨੌਜਵਾਨ ਆਉਂਦਾ ਹੈ ਜਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਪੈਸੇ ਕਢਾਉਣੇ ਆ। ਤਾਂ ਜਦੋਂ ਲੜਕੀ ਅ, ਆਪਣਾ ਪੈਸੇ ਕਢਾਉਣ ਦੇ ਜਦੋਂ ਡਾਕੂਮੈਂਟ ਮੰਗਦੇ ਆ ਤਾਂ ਨਾਲ ਹੀ ਉਸ ਦੇ ਵੱਲੋਂ ਜਿਹੜੀ ਆ ਪਿਸਤਲ ਕੱਢੀ ਜਾਂਦੀ ਹੈ ਤੇ ਉਸ ਨੂੰ ਡਰਾ ਧਮਕਾ ਕੇ ਜਿਹੜੀ ਆ ਗੱਲੇ 'ਚੋਂ ਢਾਈ ਲੱਖ ਰੁਪਏ ਜਿਹੜਾ ਲੈ ਕੇ ਫਰਾਰ ਹੋ ਜਾਂਦਾ। ਤਾਂ ਲਗਾਤਾਰ ਪਹਿਲੇ ਵੀ ਅਜਿਹੀਆਂ ਵੀਡੀਓ ਸਾਹਮਣੇ ਆਈ ਨੇ ਜਿੱਥੇ ਪਿਸਤੌਲ ਦੀ ਨੋਕ ਤੇ ਸ਼ਰੇਆਮ ਜਿਹੜੀ ਆ ਲੁੱਟ ਖੋਹ ਹੋ ਰਹੀ ਹੈ, ਤਾਂ ਪੁਲਿਸ ਵੀ ਜਿਹੜਾ ਇਹਨਾਂ ਤੇ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ। ਤਾਂ ਹੁਣ ਵੀ ਜਿਹੜੀ ਆ ਹੁਸ਼ਿਆਰਪੁਰ ਤੋਂ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਤਿੰਨ ਤੋਂ ਚਾਰ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਦੇ ਇੱਕ ਦੇ ਕੋਲ ਜਿਹੜੀ ਇੱਕ ਪਿਸਟਲ ਹੁੰਦੀ ਹੈ, ਜੋ ਕਿ ਪਿਸਟਲ ਦੀ ਨੋਕ ਤੇ ਕੰਮ ਕਰ ਰਹੀ ਹੈ ਲੜਕੀਆਂ ਨੂੰ ਤ- ਡਰਾ ਧਮਕਾ ਕੇ ਜੀ ਉਹਨਾਂ ਦੇ ਕੋਲੋਂ ਢਾਈ ਲੱਖ ਰੁਪਏ ਗੱਲੇ 'ਚੋਂ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮਗਰੋਂ ਜਿਹੜੀ ਲੜਕੀਆਂ ਅ, ਉਹਨਾਂ ਨੂੰ ਚੀਕਾਂ ਮਾਰ ਆਵਾਜ਼ਾਂ ਮਾਰਦੇ ਜਿਹੜੀ ਆ ਰਹਿ ਜਾਂਦੀ ਹੈ, ਜਿਸ ਦੀ ਸਾਰੀ ਜਿਹੜੀ ਹੈ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਕੀ ਐਕਸ਼ਨ ਲੈਂਦੀ ਹੈ, ਕਿੰਨੀ ਦੇਰ ਤੱਕ ਜਿਹੜੀ ਆ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਦੀ ਹੈ। ਲੁੱਟ ਖੋਹ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਤਾਂ ਅ, ਜਿਹੜੇ ਲੁਟੇਰੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਪਿਸਤੌਲ ਦੀ ਨੋਕ ਤੇ ਜਿਹੜਾ ਇੱਕ ਦੁਕਾਨਦਾਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਕਿ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਹੈ ਜਿੱਥੇ ਜਿਹੜੇ ਲੜਕੀਆਂ ਕੰਮ ਕਰਦੇ ਸੀਗਾ, ਉੱਥੇ ਅਚਾਨਕ ਜੇ ਤਿੰਨ ਤੋਂ ਚਾਰ ਨਕਾਬਪੋਸ਼ ਜਿਹੜੇ ਵਿਅਕਤੀ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਲੁੱਟ ਦੀ ਵਾਰਦਾਤ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੱਸਦੇ ਕਿ ਇਸ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਜਿਹੜੀ ਘਟਨਾ ਸਾਰੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ। ਹੁਸ਼ਿਆਰਪੁਰ ਦੇ ਪਿੰਡ ਪਾਮ ਦੇ ਵਿੱਚ ਬੀਤੇ ਦਿਨੀ ਜਿਹੜੇ ਆ ਵੈਸਟਰਨ ਯੂਨੀਅਨ ਦੀ ਦੁਕਾਨ ਤੋਂ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਢਾਈ ਲੱਖ ਰੁਪਏ ਦੀ ਲੁੱਟ ਕੇ- ਕਰਕੇ ਜਿਹੜੇ ਆ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੁੱਟ ਦੀ ਜਿਹੜੀ ਇਹ ਸਾਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਤਾਂ ਦੁਕਾਨਦਾਰ ਮਾਲਕ ਅ, ਅਨੁਸਾਰ ਦੁਕਾਨ ਦੇ ਉੱਤੇ ਕੰਮ ਕਰਨ ਵਾਲੀਆਂ ਲੜਕੀਆਂ ਬੈਠੀਆਂ ਹੋਈਆਂ ਸਨ। ਤਾਂ ਇੱਕ ਅ, ਦੱਸਦੇ ਕਿ ਦੁਪਹਿਰ ਦੀ ਗੱਲ ਹੈ ਕਿ ਦੁਪਹਿਰ ਇੱਕ ਨੌਜਵਾਨ ਆਉਂਦਾ ਹੈ ਜਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਪੈਸੇ ਕਢਾਉਣੇ ਆ। ਤਾਂ ਜਦੋਂ ਲੜਕੀ ਅ, ਆਪਣਾ ਪੈਸੇ ਕਢਾਉਣ ਦੇ ਜਦੋਂ ਡਾਕੂਮੈਂਟ ਮੰਗਦੇ ਆ ਤਾਂ ਨਾਲ ਹੀ ਉਸ ਦੇ ਵੱਲੋਂ ਜਿਹੜੀ ਆ ਪਿਸਤਲ ਕੱਢੀ ਜਾਂਦੀ ਹੈ ਤੇ ਉਸ ਨੂੰ ਡਰਾ ਧਮਕਾ ਕੇ ਜਿਹੜੀ ਆ ਗੱਲੇ 'ਚੋਂ ਢਾਈ ਲੱਖ ਰੁਪਏ ਜਿਹੜਾ ਲੈ ਕੇ ਫਰਾਰ ਹੋ ਜਾਂਦਾ। ਤਾਂ ਲਗਾਤਾਰ ਪਹਿਲੇ ਵੀ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਨੇ ਜਿੱਥੇ ਪਿਸਤੌਲ ਦੀ ਨੋਕ ਤੇ ਸ਼ਰੇਆਮ ਜਿਹੜੀ ਆ ਲੁੱਟ ਖੋਹ ਹੋ ਰਹੀ ਹੈ, ਤਾਂ ਪੁਲਿਸ ਵੀ ਜਿਹੜਾ ਇਹਨਾਂ ਤੇ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ। ਤਾਂ ਹੁਣ ਵੀ ਜਿਹੜੀ ਆ ਹੁਸ਼ਿਆਰਪੁਰ ਤੋਂ ਘਟਨਾ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਤਿੰਨ ਤੋਂ ਚਾਰ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਦੇ ਇੱਕ ਦੇ ਕੋਲ ਜਿਹੜੀ ਇੱਕ ਪਿਸਟਲ ਹੁੰਦੀ ਹੈ, ਜੋ ਕਿ ਪਿਸਟਲ ਦੀ ਨੋਕ ਤੇ ਕੰਮ ਕਰ ਰਹੀ ਹੈ ਲੜਕੀਆਂ ਨੂੰ ਤ- ਡਰਾ ਧਮਕਾ ਕੇ ਜੀ ਉਹਨਾਂ ਦੇ ਕੋਲੋਂ ਢਾਈ ਲੱਖ ਰੁਪਏ ਗੱਲੇ ਚੋਂ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮਗਰੋਂ ਜਿਹੜੀ ਲੜਕੀਆਂ ਅ, ਉਹਨਾਂ ਨੂੰ ਚੀਕਾਂ ਮਾਰ, ਆਵਾਜ਼ਾਂ ਮਾਰਦੇ ਜਿਹੜੀ ਆ ਰਹਿ ਜਾਂਦੀ ਹੈ, ਜਿਸ ਦੀ ਸਾਰੀ ਜਿਹੜੀ ਹੈ ਘਟਨਾ C C T V ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਵੀਡੀਓ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਕੀ ਐਕਸ਼ਨ ਲੈਂਦੀ ਹੈ, ਕਿੰਨੀ ਦੇਰ ਤੱਕ ਜਿਹੜੀ ਆ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਦੀ ਹੈ।